ਹਾਂ ਮੇਰਾ ਪੁੱਤ, ਹਾਏ ਮੇਰਾ ਪੁੱਤ, ਮੇਰਾ ਪੁੱਤ ਪਹਿਲੇ ਨੰਬਰ ਤੇ ਆਇਆ, ਮੈਂ ਸਦਕੇ ਜਾਵਾਂ ਆਪਦੇ ਪੁੱਤ ਦੇ।
ਬੇਬੇ, ਮੈਂ ਪਹਿਲੇ ਨੰਬਰ ਤੇ ਆਇਆ ਬੇਬੇ। ਹਾਂ ਬੇਬੇ, ਬੇਬੇ ਮੈਂ IPS ਬਣੂੰਗਾ ਬੇਬੇ।
ਹਾਏ ਮੇਰਾ ਪੁੱਤ IPS ਬਣੇਗਾ, ਮੋਢੇ ਤੇ ਸਿਤਾਰੇ ਲੱਗਣਗੇ।
ਹਾਂ ਬੇਬੇ।
ਭਾਗਵਾਨੇ।
ਅਮਨ ਦੇ ਬਾਪੂ, ਅਮਨ ਦੇ ਬਾਪੂ, ਆਪਣਾ ਪੁੱਤ ਪਹਿਲੇ ਨੰਬਰ ਤੇ ਆਇਆ ਹੈ।
ਉਹ ਬੱਲੇ ਓਏ ਪੁੱਤਰਾ, ਅੱਜ ਤਾਂ ਤੂੰ ਮੇਰਾ ਸਿਰ ਉੱਚਾ ਕਰਤਾ। ਹੁਣ ਮੈਂ ਤੈਨੂੰ ਵਧੀਆ ਕਾਲਜ 'ਚ ਪੜਾਵਾਂਗਾ।
ਅਮਨ ਦੇ ਬਾਪੂ, ਆਪਾਂ ਇਹਨੂੰ ਬਾਹਰ ਸ਼ਹਿਰ ਪੜਨ ਭੇਜਾਂਗੇ, ਤਾਂ ਹੀ ਆਪਾਂ ਆਪਣੀ ਘਰ ਦੀ ਗਰੀਬੀ ਨੂੰ ਕੱਢ ਲਾਂਗੇ।
ਉਹ ਭਾਗਵਾਨੇ, ਉਹਨੂੰ ਕੀ ਕਹਿੰਦੇ ਆ?
ਕਾਸ ਨੂੰ?
ਕੀ ਕੋ ਕੀ ਕਹਿੰਦੇ ਆ?
ਕੋਚਿੰਗ ਬਾਪੂ।
ਹਾਂ, ਆਪਾਂ ਇਹਨੂੰ ਕੋਚਿੰਗ ਲਈ ਭੇਜਾਂਗੇ।
ਹਾਂਜੀ ਹਾਂਜੀ।
ਪੁੱਤ, ਆ ਲੈ ਫੜ ਤੂੰ ਪੈਸੇ।
ਉਹ ਰਹਿਣ ਦੇ ਬਾਪੂ।
ਮੈਂ ਸਰਦਾਰਾਂ ਤੋਂ ਚੱਲ ਅੱਜ ਕਮਾਈ ਦੇ ਪੈਸੇ ਫੜ ਕੇ ਲਿਆਇਆ ਸੀ। ਤੂੰ ਇਹਦੀ ਚੱਲ ਕੋਚਿੰਗ ਕਰ ਲਈ, ਪਰ ਮੇਰਾ ਪੁੱਤ ਮੇਰਾ ਸਿਰ ਉੱਚਾ ਕਰਦੀ।
ਹਾਂ ਬਾਪੂ। ਹੁਣ ਅਮਨ ਨੂੰ ਉਸਦੇ ਕੁਝ ਬੁਰੇ ਦੋਸਤ ਉਕਸਾਉਂਦੇ ਹੋਏ।
ਓਏ ਓਏ, ਆ ਕੇ ਦੇਖ, ਨਵਾਂ ਸਮਾਨ ਆਇਆ, ਲਾ ਕੇ ਤਾਂ ਦੇਖ।
ਉਹ ਨਹੀਂ ਨਹੀਂ, ਉਹ ਨਹੀਂ।
ਓਏ, ਲਾ ਕੇ ਤਾਂ ਦੇਖ।
ਉਹ ਛੱਡ ਯਾਰ, ਉਹ ਛੱਡ ਯਾਰ, ਆ ਦੇਖ, ਉਹ ਸਮਾਨ ਨਹੀਂ ਹੁੰਦਾ, ਪਾਊਡਰ ਹੁੰਦਾ ਏ, ਦੇਖ ਯਾਰ।
ਦੇਖ।
ਉਹ ਲਾ ਤਾਂ ਸਹੀ, ਲਾ ਲਾ ਲਾ। ਓਏ ਆ ਕੀ ਹੋ ਗਿਆ ਓਏ ਇਹਨੂੰ?
ਕੀ ਹੋ ਗਿਆ ਓਏ?
ਓਏ ਅਮਨ, ਓਏ ਕੀ ਹੋ ਗਿਆ ਤੈਨੂੰ?
ਅਮਨ, ਅਮਨ,
ਓਏ ਬੇਹੋਸ਼ ਹੋ ਗਿਆ ਲੱਗਦਾ, ਭੱਜ ਚੱਲ ਓਏ, ਦੇਖ ਲੈਣਗੇ ਆਪਾਂ ਨੂੰ ਕੋਈ।
ਹੁਣ ਅਮਨ ਦੀ ਚੰਗੀ ਦੋਸਤ ਉਹਨੂੰ ਚੇਤਾਵਨੀ ਦਿੰਦੀ ਹੋਈ।
ਅਮਨ, ਅਮਨ, ਇਹ ਤੂੰ ਕੀ ਕਰ ਰਿਹਾ? ਇਹ ਤੇਰੀ ਜ਼ਿੰਦਗੀ ਨੂੰ ਖਰਾਬ ਕਰ ਦੂ। ਅਮਨ, ਅਮਨ,
ਇਹੀ ਲਾਪਰਵਾਹੀ ਕਰਕੇ ਅੱਜ ਆਪਣੇ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਹੋ ਰਹੀ ਆ।
ਅਮਨ, ਅਮਨ, ਤੂੰ ਇਹ ਨਹੀਂ ਕਰ ਸਕਦਾ। ਇਹ ਨਸ਼ਾ ਬਹੁਤ ਬੁਰੀ ਚੀਜ਼ ਆ। ਤੂੰ ਆਪਣੇ ਮਾਂ-ਬਾਪ ਬਾਰੇ ਸੋਚ, ਉਹਨਾਂ ਨੂੰ ਤੇਰੇ ਪ੍ਰਤੀ ਕਿੰਨੇ ਸੁਪਨੇ ਆ। ਸੋਚ ਅਮਨ, ਸੋਚ।
ਹਾਂ, ਮੇਰਾ ਬੇਬੇ ਬਾਪੂ ਤਾਂ ਰੁੱਲ ਜੂਗਾ।
ਹਾਂ, ਤੂੰ ਉਹਨਾਂ ਨੂੰ ਆਫੀਸਰ ਬਣ ਕੇ ਦਿਖਾਉਣਾ। ਸੋਚ ਅਮਨ, ਤੂੰ ਇਹ ਬੁਰੀ ਆਦਤ ਨਹੀਂ ਕਰ ਸਕਦਾ।
ਨਹੀਂ, ਮੈਂ ਨਹੀਂ ਕਰ ਸਕਦਾ।
ਅਮਨ ਦੀ ਦੋਸਤ ਨੇ ਉਹਨੂੰ ਚੇਤਾਵਨੀ ਤਾਂ ਦੇ ਦਿੱਤੀ, ਪਰ ਕੀ ਲੱਗਦਾ ਹੈ, ਅਮਨ ਤੇ ਉਸ ਚੇਤਾਵਨੀ ਦਾ ਅਸਰ ਹੁੰਦਾ ਹੈ ਕਿ ਨਹੀਂ? ਚਲੋ ਦੇਖਦੇ ਹਾਂ।
ਅਮਨ ਦੇ ਬਾਪੂ, ਅਮਨ ਦੇ ਬਾਪੂ, ਅੱਜ ਆਪਾਂ ਆਪਣੇ ਪੁੱਤ ਨੂੰ ਬਾਹਰ ਸ਼ਹਿਰ ਪੜ੍ਹਨ ਭੇਜਣਾ ਤਾਂ ਕਿ
ਹਾਂ ਭਾਗਵਾਨੇ, ਦੱਸ ਤੂੰ ਮੈਨੂੰ।
ਹਾਂ, ਆਪਾਂ ਭੇਜਾਂਗੇ।
ਆਪਣਾ ਪੁੱਤ ਵੱਡਾ ਆਫੀਸਰ ਬਣ ਸਕੇ।
ਹਾਂ, ਆਪਾਂ ਭੇਜਾਂਗੇ ਭਾਗਵਾਨੇ, ਆਪਣਾ ਪੁੱਤਰ ਬਾਹਰ ਜਾ ਕੇ ਵੱਡਾ ਅਫਸਰ ਬਣੂਗਾ।
ਹਾਂ ਮੇਰਾ ਪੁੱਤ, ਪਰ ਮਾੜੇ ਕੰਮਾਂ ਤੋਂ ਦੂਰ ਰਹੇਗਾ। ਆ ਨਸ਼ੇ ਨਹੀਂ ਕਰਨੇ ਮੇਰੇ ਪੁੱਤ ਨੇ। ਤੈਨੂੰ ਪਤਾ ਹੈ ਨਾ ਤੇਰੇ ਘਰ ਦੇ ਕਿਵੇਂ ਕਮਾਉਂਦੇ ਆ।
ਭਾਗਵਾਨੇ, ਤੂੰ ਆਏਂ ਕਰ, ਮੇਰੇ ਪੁੱਤ ਨੂੰ ਘਿਓ ਮੱਠੀਆਂ ਤੇ ਪਿੰਨੀਆਂ ਬਣਾ ਕੇ ਭੇਜ ਇਹਦੇ ਵਾਸਤੇ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਆ ਲੈ ਪੁੱਤ, ਉੱਥੇ ਵਧੀਆ ਪੜ੍ਹਾਈ ਕਰਨੀ ਆ, ਚੰਗੀ ਪੜ੍ਹਾਈ ਕਰਨੀ, ਮਾੜੇ ਕੰਮਾਂ 'ਚ ਨਹੀਂ ਪੈਣਾ ਮੇਰੇ ਪੁੱਤ ਨੇ।
ਪੁੱਤ, ਤੂੰ ਮੇਰਾ ਸਿਰ ਉੱਚਾ ਕਰਕੇ ਰੱਖਣਾ, ਕਦੇ ਵੀ ਗਲਤ ਕੰਮਾਂ 'ਚ ਨਾ ਪਈ।
ਹਾਂ ਬੇਬੇ ਬਾਪੂ, ਮੈਂ IPS ਬਣ ਕੇ ਆਉਂਗਾ।
ਹਾਂ ਮੇਰਾ ਪੁੱਤ।
ਅਮਨ ਸ਼ਹਿਰ ਪੜ੍ਹਨ ਤਾਂ ਜਾ ਰਿਹਾ, ਪਰ ਕੀ ਉਹ ਅਫਸਰ ਬਣੇਗਾ ਜਾਂ ਮਾੜੀ ਸੰਗਤ 'ਚ ਪੈਂਦਾ ਹੈ? ਚਲੋ ਦੇਖਦੇ ਹਾਂ।
ਉਹ ਕਿਵੇਂ ਆ ਯਾਰਾ, ਕੀ ਨਾਮ ਹੈ ਤੇਰਾ?
ਮੇਰਾ ਨਾਂ ਅਮਨਦੀਪ ਹੈ।
ਤੂੰ ਇੱਥੇ ਪੜ੍ਹਨ ਆਇਆ ਏ?
ਹਾਂ।
ਤੂੰ ਵੀ ਸਾਡੇ ਵਾਂਗੂ ਪਿੰਡਾਂ ਚੋਂ ਆਇਆ?
ਹਾਂ, ਮੇਰਾ ਬਾਪੂ ਮੇਰੇ ਲਈ ਦਿਹਾੜੀ ਤੋਂ ਮਸਾਂ ਪੈਸੇ ਲੈ ਕੇ ਆਉਂਦਾ। ਮੈਂ ਹੁਣ ਕੁਛ ਅਫਸਰ ਬਣ ਕੇ ਹੀ ਜਾਊਂਗਾ।
ਫਿਰ ਤਾਂ ਯਾਰ ਤੈਨੂੰ ਦਿਨ ਰਾਤ ਇੱਕ ਕਰਨਾ ਪੈਣਾ ਹੈ। ਆਪਾਂ ਵਧੀਆ ਪੜ੍ਹ ਲਿਖ ਕੇ ਬੜਾ ਅਫਸਰ ਬਣਾਂਗੇ।
ਹਾਂ, ਚਲੋ ਚਲੋ, ਪੜਨ ਚੱਲੀਏ।
2-3 ਮਹੀਨਿਆਂ ਦੇ ਬਾਅਦ ਦਾ ਦ੍ਰਿਸ਼ ਇਸ ਪ੍ਰਕਾਰ ਹੈ।
ਓਏ, ਉਸ ਦਿਨ ਤਾਂ ਬੜਾ ਮਜ਼ਾ ਆ ਰਿਹਾ ਸੀ, ਅੱਜ ਤਾਂ ਤੋੜ ਜਿਹੀ ਲੱਗੀ ਪਈ ਹੈ। ਕੀ ਕਰਕੇ ਪੈਸੇ ਖਤਮ ਹੁੰਦੇ ਜਾ ਰਹੇ ਆ।
ਓਏ ਕੋਈ ਨਾ ਕੋਈ ਨਾ, ਕਰਦੇ ਆਪਾਂ ਕੋਈ ਜੁਗਾੜ। ਓਏ ਉਹ ਦੇਖੋ ਓਏ, ਕੋਈ ਨਵਾਂ ਪੜਾਕੂ ਜਿਹਾ ਆਇਆ ਲੱਗਦਾ ਹੈ। ਓਏ ਹਾਂ ਹਾਂ, ਓਏ ਲੱਗਦਾ ਕੋਈ ਨਵਾਂ ਮੁਰਗਾ ਆਇਆ, ਚਲੋ ਉਹਨੂੰ ਫੜਦੇ ਆ।
ਹਾਂ ਬਈ, ਕੀ ਹਾਲ ਹੈ? ਵਧੀਆ ਬਾਈ।
ਓ ਬਾਈ, ਤੇਰਾ ਨਾਮ ਕੀ ਹੈ?
ਮੇਰਾ ਨਾਂ ਅਮਨਦੀਪ ਹੈ।
ਤੂੰ ਇੱਥੇ ਪੜ੍ਹਨਾ ਹੈ?
ਹਾਂ, ਮੈਂ IPS ਬਣਨ ਆਇਆ।
ਓਏ ਛੱਡ ਪਰੇ ਇਹਨਾਂ ਪੜ੍ਹਾਈਆਂ ਨੂੰ, ਕੀ ਕਰਨਾ, ਚੱਲ ਆ ਜਾ ਆਪਾਂ ਮਜ਼ੇ ਕਰਦੇ ਆ।
ਉਹ ਨਹੀਂ ਨਹੀਂ, ਪਹਿਲਾਂ ਨਹੀਂ ਨਹੀਂ, ਆ ਜਾ, ਕੁਛ ਨਹੀਂ ਹੁੰਦਾ।
ਉਹ ਨਹੀਂ, ਮੈਂ ਨਹੀਂ ਜਾਣਾ।
ਓਏ ਯਾਰ ਆਪਾਂ ਮਜ਼ੇ ਕਰਦੇ ਆ।
ਉਹ ਨਹੀਂ ਨਹੀਂ, ਆ ਜਾ, ਕੁਛ ਨਹੀਂ ਹੁੰਦਾ।
ਚੱਲ ਆ ਜਾ ਯਾਰ, ਆ ਜਾ, ਨਹੀਂ ਕੁਛ ਹੁੰਦਾ।
ਓਏ ਆ ਦੇਖ, ਹਲੇ ਇੱਕ ਹੋਰ ਲਾ ਫੜ।
ਹੈਲੋ।
ਹੈਲੋ, ਅਮਨਦੀਪ ਦੇ ਘਰੋਂ ਬੋਲ ਰਹੇ ਹੋ?
ਹਾਂਜੀ, ਅਸੀਂ ਅਮਨਦੀਪ ਦੇ ਘਰੋਂ ਬੋਲ ਰਹੇ ਹਾਂ, ਤੁਸੀਂ ਕੌਣ?
ਮੈਂ ਅਮਨ ਦੀ ਟੀਚਰ ਬੋਲ ਰਹੀ ਹਾਂ।
ਹਾਂਜੀ ਹਾਂਜੀ, ਬੋਲੋ।
ਅਮਨ ਘਰੇ ਆਇਆ ਹੋਇਆ ਏ?
ਨਹੀਂ ਮੈਡਮ ਜੀ, ਉਹ ਘਰ ਨਹੀਂ ਆਇਆ।
ਹਫ਼ਤਾ ਹੋ ਗਿਆ, ਉਹਨੇ ਕਾਲਜ ਦਾ ਮੂੰਹ ਨਹੀਂ ਵੇਖਿਆ ਆ ਕੇ। ਕਿੱਥੇ ਆ ਉਹ? ਪਤਾ ਕਰੋ ਉਹਦਾ।
ਹਾਂਜੀ ਹਾਂਜੀ।
ਹਾਂਜੀ, ਪਤਾ ਕਰਕੇ ਫਿਰ ਮੈਨੂੰ ਇਨਫੋਰਮ ਕਰਿਓ।
ਹਾਂਜੀ ਹਾਂਜੀ।
ਹਾਂਜੀ।
ਭਾਗਵਾਨੇ, ਕਿੱਥੇ ਆ? ਪਾਣੀ ਦਾ ਗਲਾਸ ਲੈ ਕੇ ਆ।
ਅਮਨ ਦੇ ਬਾਪੂ, ਅਮਨ ਦੇ ਬਾਪੂ, ਅਮਨ ਕਾਲਜ 'ਚ ਨਹੀਂ ਜਾ ਰਿਹਾ, ਪਤਾ ਨਹੀਂ 3-4 ਦਿਨ ਹੋ ਗਏ, ਮੇਰਾ ਪੁੱਤ ਕਿੱਥੇ ਆ? ਪਤਾ ਨਹੀਂ ਉਹਨੇ ਪਤਾ ਨਹੀਂ ਉਹਨੇ ਕੁਛ ਖਾਧਾ ਕਿ ਨਹੀਂ।
ਭਾਗਵਾਨੇ, ਤੂੰ ਚਿੰਤਾ ਨਾ ਕਰ, ਮੈਂ ਸ਼ਹਿਰ ਜਾਣਾ ਤੇ ਮੈਂ ਵੇਖ ਕੇ ਆਉਣਾ ਆਪਣੇ ਪੁੱਤ ਨੂੰ, ਤੂੰ ਚਿੰਤਾ ਨਾ ਕਰ।
ਹਾਂ ਹਾਂ, ਦੇਖ ਕੇ ਆਓ ਅਮਨ ਦੇ ਬਾਪੂ।
ਕੋਈ ਗੱਲ ਨਹੀਂ, ਮੈਂ ਜਾਣਾ ਜਾਣਾ ਭਾਗਵਾਨੇ, ਜਾਣਾ।
ਓ ਬੇਬੇ, ਓ ਬੇਬੇ,
ਹਾਏ ਹਾਏ, ਮੇਰਾ ਪੁੱਤ ਆ ਗਿਆ।
ਬੇਬੇ, ਬੇਬੇ, ਮੈਨੂੰ ਪੈਸੇ ਦੇ।
ਕਿੱਥੇ ਸੀ ਮੇਰਾ ਪੁੱਤ ਇੰਨੇ ਟਾਈਮ ਤੋਂ? ਕੀ ਕਰਨੇ ਮੇਰੇ ਪੁੱਤ ਨੇ?
ਬੇਬੇ, ਬੇਬੇ, ਪੈਸੇ ਦੇ, ਮੈਂ ਚਿੱਟਾ ਲਾਣਾ।
ਮੇਰਾ ਪੁੱਤ ਠੀਕ ਆ?
ਬੇਬੇ, ਬੇਬੇ, ਪੈਸੇ ਦੇ।
ਕੀ ਹੋ ਗਿਆ ਮੇਰੇ ਪੁੱਤ ਨੂੰ? ਇਹ ਕੀ ਹੋ ਗਿਆ ਮੇਰੇ ਪੁੱਤ ਨੂੰ?
ਬੇਬੇ, ਬੇਬੇ, ਪੈਸੇ ਦੇ।
ਕੀ ਹੋ ਗਿਆ? ਅਮਨ, ਅਮਨ ਵੇ ਪੁੱਤਾ।
ਭਾਗਵਾਨੇ, ਕੀ ਹੋਇਆ?
ਹਾਏ ਹਾਏ, ਅਮਨ ਦੇ ਬਾਪੂ, ਆਪਣਾ ਪੁੱਤ ਨਸ਼ੇ 'ਚ ਰੁਲ ਗਿਆ, ਗਲਤ ਕੰਮਾਂ 'ਚ ਪੈ ਗਿਆ।
ਕੀ ਹੋਇਆ? ਹਾਏ ਓਏ ਮੇਰੇ ਰੱਬਾ, ਹਾਏ ਹਾਏ, ਅਸੀਂ ਤਾਂ ਲੁੱਟੇ ਗਏ ਓਏ।
ਹੁਣ ਅਸੀਂ ਕੀ ਕਰਾਂਗੇ? ਹਾਏ।
ਲੋਕੋ, ਜੇ ਅਸੀਂ ਇਸ ਤਰ੍ਹਾਂ ਆਵਾਜ਼ ਨਾ ਉਠਾਈ ਤਾਂ ਸਾਡਾ ਪਿੰਡ ਤੇ ਪੰਜਾਬ ਨਸ਼ਿਆਂ 'ਚ ਤਬਾਹ ਹੋ ਜਾਊ, ਤਬਾਹ ਹੋ ਜਾਊ।
ਓਏ ਆ ਦੇਖੋ, ਮੈਂ ਆਪਣੀ ਬੇਬੇ ਤੋਂ ਪੈਸੇ ਖੋ ਕੇ ਲਿਆਇਆ।
ਓਏ ਆ ਜਾ ਲਾਉਣੇ ਆ ਸਮਾਨ।
ਚਲੋ ਸਮਾਨ ਲੈ ਕੇ ਆਉਣੇ ਆ।
ਲੈ ਇੱਥੇ, ਲੈ ਕੇ ਸਮਾਨ ਲੈ ਇੱਥੇ, ਲੈ ਇੱਥੇ ਲਾ ਓਏ ਸਮਾਨ, ਲਾ ਲਾ, ਲੈ ਸਮਾਨ ਲਾ ਓਏ, ਲਾ ਲਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਲਾ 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 ਲਾ, ਕੁਛ ਨਹੀਂ ਹੁੰਦਾ।
ਅਮਨ ਦੇ ਬਾਪੂ, ਅਮਨ ਦੇ ਬਾਪੂ, ਅਮਨ ਦੇ ਬਾਪੂ, ਰਾਤ ਹੋ ਗਈ, ਮੇਰਾ ਪੁੱਤ ਕਿੱਥੇ ਹੋਊਗਾ?
ਹਾਂ ਭਾਗਵਾਨੇ। ਕੋਈ ਨਹੀਂ ਭਾਗਵਾਨੇ, ਤੂੰ ਚਿੰਤਾ ਨਾ ਕਰ, ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ।
ਲੱਭ ਕੇ ਲੈ ਕੇ ਆ। ਹਾਏ ਮੇਰਾ ਪੁੱਤ, ਹਾਏ।
ਆਪਾਂ ਲੱਭਣ ਜਾਂਦੇ ਆ, ਲੱਭਣ ਜਾਂਦੇ ਆ।
ਅਮਨ, ਓਏ ਅਮਨ, ਉੱਠ ਲੈ।
ਅਮਨ, ਅਮਨ,
ਕੀ ਹੋਇਆ ਤੈਨੂੰ?
ਅਮਨ, ਅਮਨ,
ਅਮਨ, ਅਮਨ, ਅਮਨ, ਲੱਗਦਾ ਮਰ ਗਿਆ। ਓਏ ਭੱਜ ਚਲੋ, ਭੱਜ ਲੋ, ਨਾਮ ਲੱਗ ਜੂ।
ਅਮਨ, ਅਮਨ ਪੁੱਤ, ਅਮਨ, ਅਮਨ ਪੁੱਤ,
ਭਾਗਵਾਨੇ, ਤੂੰ ਉਧਰ ਜਾ ਵੇਖਣ, ਮੈਂ ਇੱਧਰ ਜਾਣਾ।
ਅਮਨ ਦੇ ਬਾਪੂ।
ਭਾਗਵਾਨੇ, ਆ ਆਪਣੇ ਪੁੱਤ ਵਰਗਾ ਕਿਸੇ ਦਾ ਪੁੱਤ ਪਿਆ ਹੋਇਆ ਏ।
ਹਾਏ, ਇਹ ਤਾਂ ਅਮਨ ਹੀ ਆ। ਅਮਨ, ਹਾਏ ਪੁੱਤਾ, ਤੈਨੂੰ ਕੀ ਹੋ ਗਿਆ?
ਹਾਏ ਰੱਬਾ,
ਹਾਏ ਪੁੱਤਾ, ਮੈਂ ਕੀ ਕਰੂੰਗੀ ਤੇਰੇ ਬਿਨਾ?
ਹਾਏ ਰੱਬਾ, ਮੇਰਾ ਪੁੱਤ।
ਅਮਨ, ਅਮਨ,
ਆਖਿਆ ਸੀ ਮੇਰਾ ਪੁੱਤ ਮੇਰੇ ਘਰ ਦੀ ਗਰੀਬੀ ਚੱਕ ਲੂ। ਏ ਹਾਏ ਓਏ ਰੱਬਾ।
ਹਾਏ ਅਮਨ, ਤੇਰੇ ਬਿਨਾ ਅਸੀਂ ਕੀ ਕਰਾਂਗੇ? ਹਾਏ ਓਏ ਲੋਕੋ, ਲੋਕੋ, ਮੇਰਾ ਪੁੱਤ ਨਸ਼ੇ ਨੇ ਖੋਹ ਲਿਆ। ਮੈਂ ਨਹੀਂ ਚਾਹੁੰਦੀ ਤੁਹਾਡੇ ਪੁੱਤ ਵੀ ਨਸ਼ੇ 'ਚ ਰੁਲ ਕੇ ਥੋਥੋਂ ਦੂਰ ਹੋ ਜਾਣ। ਜਿਵੇਂ ਮੇਰੇ ਘਰ ਦਾ ਦੀਵਾ ਬੁਝਿਆ, ਮੈਂ ਨਹੀਂ ਚਾਹੁੰਦੀ ਤੁਹਾਡੇ ਘਰ ਦੇ ਦੀਵੇ ਵੀ ਬੁਝ ਜਾਣ। ਹਾਏ, ਮੈਂ ਤਾਂ ਆਪਣੇ ਪੁੱਤ ਨੂੰ ਸ਼ਹਿਰ ਪੜ੍ਹਨ ਭੇਜਿਆ ਸੀ, ਪਰ ਮੈਨੂੰ ਨਹੀਂ ਸੀ ਪਤਾ ਮੇਰਾ ਪੁੱਤ ਮਾੜੀ ਸੰਗਤ 'ਚ ਰਲ ਕੇ, ਨਸ਼ਾ 'ਚ ਰਲ ਕੇ ਉਹਦੀ ਜ਼ਿੰਦਗੀ ਤਬਾਹ ਹੋ ਜਾਵੇਗੀ। ਇਸ ਨਸ਼ੇ ਨੂੰ ਰੋਕੋ, ਆਪਦੇ ਬੱਚਿਆਂ ਦਾ ਧਿਆਨ ਰੱਖੋ, ਉਹਨੂੰ ਮਾੜੀ ਸੰਗਤ ਤੋਂ ਰੋਕੋ, ਨਸ਼ੇ ਨੂੰ ਦੂਰ ਕਰੋ, ਨਸ਼ੇ ਨੂੰ ਦੂਰ ਕਰੋ।
ਜਾਗੋ ਜਾਗੋ, ਨਸ਼ੇ ਤਿਆਗੋ। ਜਾਗੋ ਜਾਗੋ, ਨਸ਼ੇ ਤਿਆਗੋ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ,
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ,
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਨਸ਼ਾ ਛਡਾਓ, ਨਸ਼ਾ ਛਡਾਓ, ਨਸ਼ਾ ਛਡਾਓ, ਇਹ ਬੀੜੀ,
ਪੰਜਾਬ ਬਚਾਓ। ਪੰਜਾਬ ਬਚਾਓ। ਪੰਜਾਬ ਬਚਾਓ। ਇਹ ਗੁਟਕਾ, ਇਹ ਪਾਨ ਮਸਾਲਾ, ਤੂਨੇ ਖੁਦ ਹੀ ਆਪਣਾ ਗਵਾ ਡਾਲਾ।
ਇਹ ਬੀੜੀ,
ਇਹ ਗੁਟਕਾ, ਇਹ ਪਾਨ ਮਸਾਲਾ, ਤੂਨੇ ਖੁਦ ਹੀ ਆਪਣਾ ਗਵਾ ਡਾਲਾ।
ਬਹੁਤ ਹੀ ਅੱਛੀ ਪਰਫਾਰਮੈਂਸ ਤੇ ਭਾਗੀ ਬਾਂਦਰ ਪਿੰਡ ਦੀ ਯੂਨੀਅਨ ਵੱਲੋਂ 500 ਰੁਪਇਆ ਇਹਨਾਂ ਬੱਚਿਆਂ ਦੇ ਲਈ ਪ੍ਰੈਜ਼ੈਂਟ ਕੀਤਾ ਗਿਆ ਹੈ। Thank you so ਮੱਚ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਐਨਐਸਐਸ ਵੱਲੋਂ ਆਏ ਹਾਂ ਤੇ ਐਨਐਸਐਸ ਦਾ ਕੰਮ ਹੀ ਜਾਗਰੂਕ ਕਰਨਾ ਹੈ ਤੇ ਸਮਾਜ ਦੀ ਸੇਵਾ ਕਰਨਾ ਹੈ। ਸੋ ਇਹ ਜੋ ਪਿਆਰ ਤੁਸੀਂ ਬਖਸ਼ਿਸ਼ ਕੀਤਾ, ਉਸ ਲਈ ਬਹੁਤ ਬਹੁਤ ਸ਼ੁਕਰੀਆ। ਬੱਚਿਆਂ ਨੇ ਅੱਜ ਸਵੇਰੇ ਹੀ ਇਸ ਚੀਜ਼ ਦੀ ਪ੍ਰੈਕਟਿਸ ਕੀਤੀ ਸੀ ਤੇ ਬਹੁਤ ਹੀ ਅੱਛੀ ਪੇਸ਼ਕਾਰੀ, I think ਤੁਹਾਨੂੰ ਸਭ ਨੂੰ ਪਸੰਦ ਆਈ ਹੋਣੀ ਆ। ਸਾਡੇ ਕਾਲਜ ਵੱਲੋਂ ਇਹ ਅੱਜ ਦਾ ਪਹਿਲੇ ਦਿਨ ਦਾ ਇਵੈਂਟ ਸੀਗਾ, ਜਿਹਦੇ ਵਿੱਚ ਰੈਲੀ ਕੱਢੀ ਗਈ ਨਸ਼ਿਆਂ ਦੇ ਵਿਰੁੱਧ ਤੇ ਸੈਕਿੰਡ ਜਿਹੜੇ ਬੱਚਿਆਂ ਨੇ ਪ੍ਰੈਜੈਂਟੇਸ਼ਨ ਦਿੱਤੀ ਹੈ ਆਪਣੇ ਆਪਣੇ ਆਈਟਮਸ ਦੀ ਤੇ ਨਸ਼ਾ ਵਿਰੋਧੀ ਜਿਹੜਾ ਇਹ ਨਾਟਕ ਇਹਨਾਂ ਨੇ ਪੇਸ਼ ਕੀਤਾ ਹੈ। ਇਹਦਾ ਇੱਕੋ ਹੀ ਮਨੋਰਥ ਹੈ ਕਿ ਪਲੀਜ਼ ਆਪਣੇ ਪੰਜਾਬ ਨੂੰ ਬਚਾਓ, ਆਪਣੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਨਸ਼ਿਆਂ ਤੋਂ ਦੂਰ ਰੱਖੋ, ਕਿਉਂਕਿ ਘਰੋਂ ਹੀ ਜੇ ਤੁਸੀਂ ਉਹਨਾਂ ਨਾਲ ਸਟ੍ਰਿਕਟਨੈਸ ਰੱਖੋਗੇ, ਘਰ ਦੇ ਵਿੱਚ ਹੀ ਉਹਨਾਂ ਦਾ ਪੂਰਾ ਖਿਆਲ ਰੱਖੋਗੇ, ਬਾਹਰੋਂ ਕਿਸੇ ਦੀ ਹਿੰਮਤ ਨਹੀਂ ਪਏਗੀ ਤੁਹਾਡੇ ਘਰ ਦੇ ਅੰਦਰ ਝਾਕਣ ਦੀ। ਤਾਂ ਜੇ ਪਿੰਡ ਦੇ ਵਿੱਚ ਕੁਛ ਐਸਾ ਹੈ ਤਾਂ ਮਿਲ ਕੇ ਸਾਰੇ ਇੱਕ ਪਹਿਲ ਕਦਮੀ ਕਰ ਸਕਦੇ ਹੈ ਤੇ ਇਸ ਪੰਜਾਬ ਨੂੰ ਸੋਹਣਾ ਪੰਜਾਬ ਬਣਾ ਸਕਦੇ ਹੈ। ਆਪਾਂ ਸੁਣਦੇ ਹੁੰਦੇ ਸੀ ਵੱਡੇ ਜੁੱਸੇ ਚੰਗੇ, ਆਪਾਂ ਅਦਰ ਸਟੇਟਾਂ ਦੇ ਵਿੱਚ ਨਾ ਪੰਜਾਬ ਨੂੰ ਡੀਲ ਡੋਲ ਦੇ ਨਾਲ, ਮੇਰੇ ਤੋਂ ਬਿਹਤਰ ਤੁਸੀਂ ਜਾਣਦੇ ਹੋ, ਡੀਲ ਡੋਲ ਦੇ ਨਾਲ ਜਾਣਿਆ ਜਾਂਦਾ ਸੀ। ਅੱਜ ਜੇ ਅਸੀਂ ਕਹਿ ਦਈਏ ਕਿ ਪੁਲਿਸ ਦੀ ਭਰਤੀ ਦੇ ਵਿੱਚ ਜਾਂਦੇ ਆ ਤੇ ਬੱਚਿਆਂ ਦੇ ਨਾ ਤਾਂ ਕੱਦ ਪੂਰੇ ਹੁੰਦੇ, ਨਾ ਉਹਨਾਂ ਦਾ ਡੀਲ ਡੋਲ ਪੂਰਾ ਹੁੰਦਾ। ਤੇ ਇਹਦਾ ਸਭ ਤੋਂ ਵੱਡਾ ਜਿਹੜਾ ਹੈਗਾ ਨੁਕਸਾਨ ਜਿਹੜਾ ਹੈਗਾ ਕਿ ਪਹਿਲਾਂ ਤਾਂ ਆਪਾਂ ਰੇਹਾਂ ਸਪਰੇਹਾਂ, ਜਿਵੇਂ ਬੱਚਿਆਂ ਨੇ ਕਵਿਤਾ ਵੀ ਇੱਕ ਸੁਣਾਈ ਸੀ ਕਿ ਰੇਹਾਂ ਸਪਰੇਹਾਂ ਵਾਲੀ ਜਿਹੜੀ ਆਪਾਂ ਖੇਤੀ ਕਰਦੇ ਆ, ਉਹ ਵੀ ਬਹੁਤ ਨੁਕਸਾਨਦਾਇਕ ਹੈ। ਤੇ ਦੂਜਾ ਜਿਹੜਾ ਆਪਾਂ ਕਹਿੰਦੇ ਆ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਚੱਲ ਗਿਆ, ਕੋਈ ਇਹਦੇ ਵਿੱਚ ਅਣਕਥਨੀ ਨਹੀਂ ਹੈ ਕਿ ਨਹੀਂ ਹੈ। ਕੋਈ ਕਹਿ ਦਿੰਦਾ ਕਿ ਨਹੀਂ ਹੈ, ਇੰਨੇ ਨਸ਼ੇ ਨਹੀਂ ਹੈ, ਹੋਰਾਂ ਸਟੇਟਾਂ ਦੇ ਵਿੱਚ ਵੱਧ ਹੈ। ਹੋਰਾਂ ਸਟੇਟਾਂ ਤੋਂ ਕੁਝ ਨਹੀਂ ਲੈਣਾ, ਆਪਾਂ ਆਪਣੇ ਪੰਜਾਬ ਨੂੰ ਦੇਖਣਾ ਹੈ। ਪੰਜਾਬ 'ਚ ਵਾਕਈ ਇੰਨਾ ਨਸ਼ਾ ਵੱਧ ਚੁੱਕਿਆ ਹੈ ਕਿ ਹੁਣ ਤਾਂ ਕੁੜੀਆਂ ਵੀ ਇਹਨਾਂ ਕੰਮਾਂ ਦੇ ਉੱਤੇ ਲੱਗੀਆਂ ਹੋਈਆਂ ਨੇ। ਤਾਂ ਪਲੀਜ਼ ਆਪਣੀ ਪੀੜ੍ਹੀ ਨੂੰ ਬਚਾਉਣ ਦੇ ਲਈ ਜੋ ਸਾਡਾ ਉਪਰਾਲਾ ਹੈ ਮਾਤਾ ਸਾਹਿਬ ਕੌਰ ਕਾਲਜ ਦੀ ਟੀਮ ਦਾ, ਤੇ ਉਸ
ਉਪਰਾਲੇ ਦੇ ਵਿੱਚ ਸਾਡਾ ਸਹਿਯੋਗ ਦਿਓ ਤੇ ਜੇ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਨਸ਼ਾ ਮੁਕਤੀ ਕਲੱਬ ਦੇ ਨਾਲ ਵੀ ਸਾਡੀ ਟੀਮ ਜੁੜੀ ਹੋਈ ਹੈ, ਜੇ ਤੁਹਾਨੂੰ ਲੱਗਦਾ ਹੈਗਾ ਕਿ ਉਹਨਾਂ ਦੀ ਕੋਈ ਪ੍ਰੈਜੈਂਟੇਸ਼ਨ, ਕੋਈ ਨਾਟਕ ਇੱਥੇ ਹੋਣਾ ਚਾਹੀਦਾ, ਤਾਂ ਪਲੀਜ਼ ਤੁਸੀਂ 3 ਦਿਨ ਅਸੀਂ ਇੱਥੇ ਹਾਂ, ਸਾਨੂੰ ਪੂਰਾ ਸਹਿਯੋਗ ਦੇਣਾ ਤੇ ਸਾਨੂੰ ਪਲੀਜ਼ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਲੱਗਦਾ ਕਿ ਪੇਸ਼ਕਾਰੀ ਪ੍ਰੋਪਰ ਕਰਵਾਉਣੀ ਚਾਹੀਦੀ ਹੈ, ਕਿਉਂਕਿ ਨਸ਼ਾ ਵਿਰੋਧੀ ਮੰਚ ਦੇ ਬਹੁਤ ਅੱਛੇ ਕਲਾਕਾਰ ਵੀ ਸਾਡੇ ਨਾਲ ਜੁੜੇ ਹੋਏ ਆ ਤੇ ਅਗਰ ਇਸ ਤਰ੍ਹਾਂ ਦੀ ਤੁਸੀਂ ਆਡੀਅੰਸ ਪੂਰੀ ਲੈ ਕੇ ਆ ਸਕਦੇ ਹੋ ਤਾਂ ਉਹ ਵੀ ਆਪਣੀ ਪੇਸ਼ਕਾਰੀ ਜ਼ਰੂਰ ਦੇਣਗੇ। ਤੇ ਤੁਹਾਡੇ ਸਹਿਯੋਗ ਦੀ ਅਸੀਂ ਅੱਜ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਉਮੀਦ ਰੱਖਦੇ ਹਾਂ ਕਿ ਸਾਡਾ ਜੇ ਬੱਚਿਆਂ ਦਾ ਇੱਥੇ ਪੇਸ਼ਕਾਰੀ ਕਰਨ ਦਾ ਇੱਕੋ ਹੀ ਮਕਸਦ ਹੈ ਕਿ ਜਾਗਰੂਕਤਾ ਤੇ ਆਪਣੇ ਜੇ ਕੋਈ ਇੱਕ ਬੱਚਾ ਵੀ ਜਾਂ ਦੋ ਬੱਚੇ ਵੀ, ਤਿੰਨ ਘਰ ਵੀ ਆਬਾਦ ਹੁੰਦੇ ਹੈ ਇਸ ਨਾਲ ਜਾਂ ਕੁਝ ਸਮਝ ਪਾਉਂਦੇ ਹੈ, ਤਾਂ ਪਲੀਜ਼ ਉਹ ਸਾਨੂੰ ਲੱਗੇਗਾ ਕਿ ਸਾਡਾ ਇੱਥੇ ਆਉਣਾ ਸਾਰਥਕ ਹੋਇਆ ਹੈ। ਤਾਂ ਇਸੇ ਉਮੀਦ ਦੇ ਨਾਲ ਅਸੀਂ ਕੱਲ ਫਿਰ ਇਸੇ ਪਿੰਡ ਦੇ ਵਿੱਚ ਆਵਾਂਗੇ, ਪਿੰਡ ਭਾਗੀ ਬਾਂਦਰ। ਕੱਲ ਜਿਹੜਾ ਸਾਡਾ ਪ੍ਰੋਜੈਕਟ ਹੈ ਇੱਥੇ ਸਵੱਛਤਾ ਦਾ ਹੈ, ਤੁਹਾਡੇ ਪਿੰਡ ਦਾ ਪੰਚਾਇਤ ਘਰ ਹੈ, ਇਹਦੀ ਸਾਫ਼ ਸਫਾਈ ਦੇ ਲਈ ਬੱਚੇ ਆਉਣਗੇ। ਸਵੇਰ ਦਾ ਪਹਿਲਾ ਕੈਂਪ ਉੱਥੇ ਹੀ ਲੱਗੇਗਾ ਤੇ ਇਸ ਦੇ ਲਈ ਜੇ ਕੋਈ ਮਤਲਬ ਸਾਨੂੰ ਚੀਜ਼ਾਂ ਦੀ ਲੋੜ ਹੋਏਗੀ, ਕੁਛ ਇੱਕ ਚੀਜ਼ਾਂ ਅਸੀਂ ਲੈ ਕੇ ਵੀ ਆਵਾਂਗੇ, ਜਿਵੇਂ ਕਸੀਏ ਚਾਹੀਦੇ ਹੈ, ਬੱਠਲ ਚਾਹੀਦੀ ਹੈ ਤੇ ਤੁਹਾਡੇ ਇੱਟਾਂ ਦੀ ਇੱਥੇ ਸਫਾਈ ਹੈ, ਚੰਗੀ ਫੁਲਵਾੜੀ ਬਣਾਉਣੀ ਹੈ। ਕੱਲ ਦਾ ਪ੍ਰੋਜੈਕਟ ਹੈ ਸਾਡਾ ਤੇ ਉਮੀਦ ਕਰਾਂਗੇ ਜਿਵੇਂ ਅੱਜ ਸਹਿਯੋਗ ਦਿੱਤਾ, ਕੱਲ ਵੀ ਤੁਸੀਂ ਇਸੇ ਤਰ੍ਹਾਂ ਸਾਨੂੰ ਸਹਿਯੋਗ ਦਿਓਗੇ। ਧੰਨਵਾਦ ਜੀ ਸਾਰੇ ਪੰਚਾਇਤ ਮੈਂਬਰ ਦਾ, ਸਾਰੇ ਪਿੰਡ ਵਾਸੀਆਂ ਦਾ। Thank you so much.